ਹੱਲੇ ਪਏ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ, ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ, ਕੀ ਕਿਹਾ। ਮੈਨੂੰ ਤਾਂ ਅੱਧਿਆਂ ਦਾ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ। ਬਸ ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ। आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि ਮੇਰੀਆਂ ਕਮੀਆਂ निकाल रहे हैं। जिनके अपने किरदार ਲੀਰੋਂ ਲੀਰ हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ, ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ, ਗੱਲ ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ। ਕਦੇ ਪੰਜਾਬ ਤੁਹਾਡੇ ਏਜੰਡੇ ਤੇ ਰਿਹਾ ਹੀ ਨਹੀਂ। ਆਪਣੇ ਧੀਆਂ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇੱਥੇ ਤੁਹਾਡਾ ਖਤਮ ਕੰਮ। ਆਮ ਲੋਕ ਜਿੱਧਰ ਮਰਜ਼ੀ ਜਾਣ, ਕਿਸਮਤ ਤੇ ਛੱਡ ਤੇ। ਹੱਲੇ ਪਏ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ, ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ, ਕੀ ਕਿਹਾ। ਮੈਨੂੰ ਤਾਂ ਅੱਧਿਆਂ ਦਾ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ। ਬਸ ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ। आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि ਮੇਰੀਆਂ ਕਮੀਆਂ निकाल रहे हैं। जिनके अपने किरदार ਲੀਰੋਂ ਲੀਰ हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ, ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ, ਗੱਲ ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ। ਕਦੇ ਪੰਜਾਬ ਤੁਹਾਡੇ ਏਜੰਡੇ ਤੇ ਰਿਹਾ ਹੀ ਨਹੀਂ। ਆਪਣੇ ਧੀਆਂ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇੱਥੇ ਤੁਹਾਡਾ ਖਤਮ ਕੰਮ। ਆਮ ਲੋਕ ਜਿੱਧਰ ਮਰਜ਼ੀ ਜਾਣ, ਕਿਸਮਤ ਤੇ ਛੱਡ ਤੇ। ਹੱਲੇ ਪਏ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ, ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ, ਕੀ ਕਿਹਾ। ਮੈਨੂੰ ਤਾਂ ਅੱਧਿਆਂ ਦਾ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ। ਬਸ ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ। आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि ਮੇਰੀਆਂ ਕਮੀਆਂ निकाल रहे हैं। जिनके अपने किरदार ਲੀਰੋਂ ਲੀਰ हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ, ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ, ਗੱਲ ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ। ਕਦੇ ਪੰਜਾਬ ਤੁਹਾਡੇ ਏਜੰਡੇ ਤੇ ਰਿਹਾ ਹੀ ਨਹੀਂ। ਆਪਣੇ ਧੀਆਂ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇੱਥੇ ਤੁਹਾਡਾ ਖਤਮ ਕੰਮ। ਆਮ ਲੋਕ ਜਿੱਧਰ ਮਰਜ਼ੀ ਜਾਣ, ਕਿਸਮਤ ਤੇ ਛੱਡ ਤੇ।